ਆਪਣਾ ਕਿਹੜਾ ਪਿੰਡ ਆ ਜੀ? ਹੈ ਵੱਡੇ ਹਰੀਕੇ। ਆਪਣਾ ਜੀ?
ਢਾਬ ਬਾਹਮਣ ਵਾਲੀ, ਬਾਹਮਣ ਵਾਲੀ ਢਾਬ।
ਬਾਹਮਣ ਵਾਲੀ ਢਾਬ। ਘਰ ਦੀ ਖਾਤਰ ਪੁੱਛਣਾ ਹੈ?
ਸਾਰਾ ਹੀ ਪੁੱਛਣਾ ਜੀ, ਕੁੜੀ ਦਾ ਵੀ ਵਿੱਚੇ ਵੇਰਵਾ, ਘਰ ਦਾ ਵੀ ਵਿੱਚੇ ਵੇਰਵਾ।
ਸਾਰੇ ਘਰ ਦੀ ਖਾਤਰ। ਆਪਣਾ ਵੀ ਜੀ ਅੱਗੇ ਆ ਜਾਓ ਸਰਕਾਰ। ਆਪਾਂ ਕਿਹੜੀ ਜਗ੍ਹਾ ਤੋਂ ਮਹਾਰਾਜ? ਭਗਤਾ ਭਾਈ ਤੋਂ ਜੀ। ਠੀਕ ਹੈ ਜੀ। ਇਹ ਵੇਖਣਾ ਵੀ ਘਰ ਦੇ ਵਿੱਚ ਕੀ ਨੁਕਸ ਬਣਿਆ ਪਿਆ ਤਿੰਨਾਂ ਨੇ। ਆਪਾਂ ਵੀ ਜੀ ਉੱਥੇ ਆ ਜਾਓ ਜੀ ਅੱਗੇ।
ਉਧਰ ਆ ਜਾਓ।
ਆਪਾਂ ਤੁਹਾਡੇ ਘਰੇ ਤਾਂ ਨਹੀਂ ਗਏ? ਆਪਾਂ ਤੁਹਾਡੇ ਘਰੇ ਤਾਂ ਨਹੀਂ ਗਏ?
ਕੋਟਲੇ ਦਾ ਪੀਰ ਖੇਡਦਾ, ਉਹ ਕੋਟਲੇ ਦਾ ਪੀਰ ਖੇਡਦਾ, ਨਾਲ ਖੇਡਦੀ ਸ਼ਾਮ ਗੁਰਮਾਈ। ਕੋਟਲੇ ਦਾ ਪੀਰ ਖੇਡਦਾ, ਨਾਲ ਖੇਡਦੀ ਸ਼ਾਮ ਗੁਰਮਾਈ। ਕੋਟਲੇ ਦਾ ਪੀਰ ਖੇਡਦਾ, ਨਾਲ ਖੇਡਦੀ ਸ਼ਾਮ ਗੁਰਮਾਈ। ਕੋਟਲੇ ਦਾ ਪੀਰ ਖੇਡਦਾ।
ਗੁੱਸਾ ਤਾਂ ਨਹੀਂ ਕਰਦੇ ਭਾਈ?
ਨਹੀਂ ਜੀ।
ਇਹ ਪੁੱਛ ਉਹਨਾਂ ਦੀ ਆ ਜਿਨ੍ਹਾਂ ਦੇ ਘਰ ਦੇ ਵਿੱਚ ਦੋ ਵਿਆਹਾਂ ਵਾਲਾ ਜੀ ਆ।
ਮੇਰੀ ਹੈ ਜੀ।
ਤੇਰੇ ਵੀ ਦੋ ਵਿਆਹ, ਤੁਹਾਡੇ ਵੀ ਦੋ ਵਿਆਹ। ਤੁਹਾਡੇ ਹੈਗੇ ਕੀ ਹੈ? ਤੁਸੀਂ ਬਹਿ ਜਾਓ ਫਿਰ। ਦੋ ਵਿਆਹ ਵਾਲੇ ਗਾਂਹ ਆ ਜਾਓ। ਕਰੀਏ ਤੀਜੇ ਦੀ ਤਿਆਰੀ। ਕਿਹੜਾ ਪਿੰਡ ਹੈ? ਤਲਵੰਡੀ ਸਾਬੋ ਕੀ ਹੈ ਜਾਂ ਦੋ ਹੈ? ਸੱਚੀ ਦੋ ਹੈ? ਪੱਕੀ ਗੱਲ ਹੈ? ਹੈ ਮੁੱਕਰ ਨਾ ਜਾਈਂ ਬਾਅਦ ਚ। ਤੁਹਾਡੇ ਵੀ ਦੋ ਵਿਆਹ। ਆ ਜਾਓ, ਸਾਰੇ ਦੇ ਬੋਲ ਖੁੱਲ ਜਾਣਗੇ ਕਿਹਦੇ ਕਿੰਨੇ ਆ ਅੱਜ।
ਬਾਬਾ ਦਾ ਵਿਆਹ ਕਰਾ।
ਕੰਜਰ ਦਾ ਸੌਖਾ ਹੈ ਤੂੰ। ਜੇ ਰਾਜਗਿੱਲ ਨੇ ਵਿਆਹ ਕਰਾਇਆ ਤਾਂ ਤਾਂ ਹੀ ਸਿਰ ਘੁਮਾਈ ਜਾਂਦਾ। ਮੈਂ ਵੀ ਐਸ ਕਰਦਾ ਸੀ ਪਹਿਲਾਂ। ਹਾਂ, ਆ ਮੇਰੀ ਸਿੰਘਣੀ ਵੀ ਇੱਧਰ ਬੈਠੀ ਹੈ। ਕੰਜਰ ਦਾ ਬਚਿਆ ਤੂੰ ਆਰਾਮ ਨਾਲ ਬੈਠਾ ਹੈ। ਇੱਕ ਨਿਸ਼ਾਨੀ ਬਾਬੇ ਨੇ ਹੋਰ ਦੱਸਤੀ ਮੈਨੂੰ, ਕਹਿੰਦਾ ਉਹ ਪੁੱਛੋ ਦੀ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਜੀ ਦੇ ਹੋਰ ਦੋ ਵਿਆਹ ਹੋਣ। ਤੇਰੇ ਨਾਲ ਦੋ ਪਤਾ ਲੱਗ ਗਿਆ, ਤੇਰੀ ਵਹੁਟੀ ਦੇ ਕਿੰਨੇ ਸੀਗੇ? ਹੈਂ?
ਵਹੁਟੀ ਦੇ ਵੀ ਸੀਗੇ ਦੋ ਵੇ।
ਵਹੁਟੀ ਦੇ ਵੀ ਦੋ ਸੀ। ਤੇਰੀ ਵਹੁਟੀ ਦੇ ਕੁਆਰੀਆਂ ਵੀ ਹੈਗੀਆਂ ਦੋਵੇਂ ਵਾਲੀ।
ਇਹ ਬਾਰਡਰ ਹੀ ਪੱਟੀ ਤਰ੍ਹਾਂ।
ਮੇਰੇ ਬਾਬੇ ਨੇ ਦੱਸੀ ਇੱਕ ਕਮਲੀ ਜੀ ਗੱਲ ਭਾਈ, ਗੁੱਸਾ ਨਾ ਕਰੋ ਤਾਂ ਗੱਲ ਕਹਿ ਦਿਆਂ ਹੈ।
ਕਹਿ ਦੋ, ਕਹਿ ਦੋ ਬਾਬਾ ਜੀ, ਜਿਹੜੀ ਗੱਲ ਆ ਉਹ ਤਾਂ ਕਹਿਣੀ ਪਊ, ਸੁਣਾਂਗੇ ਵੀ ਜ਼ਰੂਰ।
ਜਿਹੜੀ ਗੱਲ ਮੈਂ ਕਹਿਣ ਲੱਗਾ, ਇਹੋ ਜੀ ਗੱਲ ਪਿੱਛੇ ਬੰਦੇ ਦੇ ਛਿੱਤਰ ਵੀ ਪੈ ਜਾਂਦੇ ਆ ਭਾਈ।
ਠੀਕ ਹੈ ਬਾਬਾ।
ਪਰ ਆਵਾਜ਼ ਆ ਮੇਰੇ ਬਾਬੇ ਦੀ, ਕਹਿੰਦਾ ਬਾਬਾ ਉਹਦੀ ਪੁੱਛ ਹੈ ਜਿਨ੍ਹਾਂ ਦੀ ਕੁੜੀ ਦੇ ਵੀ ਦੋ ਵਿਆਹ ਤੁਹਾਡੇ ਆ। ਤੂੰ ਬਹਿ ਜਾ ਬਾਬਾ, ਪਿੱਛੇ ਵੀ ਗੱਪ ਚੱਲ ਗਿਆ ਓਏ। ਹੁਣ ਢਾਬੀ ਮੇਰਾ ਬਾਬਾ ਗਿਆ। ਮੈਨੂੰ ਇੱਕ ਗੱਲ ਦੱਸੋ, ਆਪਣੇ ਘਰ ਦੇ ਕੋਲੇ ਇੱਥੇ ਦੇ ਗੁਰਪ੍ਰੀਤ ਦਾ ਘਰ ਕਿੱਥੇ ਦੇ ਆ?
ਗੁਰਪ੍ਰੀਤ ਕਾ ਘਰ ਤਾਂ ਕੋਲੇ ਹੈ ਨਹੀਂ ਜੀ।
ਮੈਨੂੰ ਨਹੀਂ ਪਤਾ,
ਨਹੀਂ ਜੀ, ਆਪਣੇ ਘਰਾਂ ਕੋਲੇ ਗੁਰਪ੍ਰੀਤ ਕਾ ਘਰ ਹੈਗਾ।
ਨਿਗਾਹ ਮਾਰ ਲਓ ਫੇਰ ਮੈਂ ਹਾਂ ਕਰਾ ਲੈਣੀ ਐ।
ਪੱਟੀ ਛੜਾਈ।
ਗੁਰਪ੍ਰੀਤ ਹੈ ਨਹੀਂ।
ਮੈਂ ਗੱਪ ਫੇਰ ਇਹੋ ਜਿਹਾ ਮਾਰਨਾ ਧਰ ਕੇ।
ਨਹੀਂ ਬਾਬਾ, ਆਪਣੇ ਆਸੇ ਪਾਸੇ ਕੋਲੇ ਹੈ ਨਹੀਂ ਕੋਈ।
ਪੱਕੀ ਗੱਲ ਐ?
ਹਾਂਜੀ।
ਤੂੰ ਛੜਾਉਣਾ ਮੇਰੇ ਪੁੱਤੋਂ ਨੇੜੇ ਆ।
ਗੱਡੀ ਵਾਲਾ ਸਾਧ ਲੈਂਦਾ ਮੋਹਣੀ ਨੂੰ ਚਲਾ, ਗੱਡੀ ਵਾਲਾ ਸਾਧ ਲੈਂਦਾ ਮੋਹਣੀ ਨੂੰ ਚਲਾ। ਬੀਬੀ ਨਾ ਚਲੀਏ ਬਾਬਾ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਦੇ।
ਇੱਕ ਗੱਲ ਹੋਰ ਪਿੱਛੇ ਹੁਣ ਫੇਰ ਨੇੜੇ ਆ ਮੇਰੇ।
ਤੇ ਬਾਬਾ ਗੱਦੀ ਉੱਤੇ ਲਾ ਦਿਆ, ਦੁੱਧ ਵਿੱਚ ਪੱਤੀ ਉੱਤੇ ਠੋਕ ਠੋਕ, ਦੁੱਧ ਵਿੱਚ ਪੱਤੀ ਬਾਬਾ ਠੋਕ ਠੋਕ ਪਾ ਲਿਆ, ਦੁੱਧ ਵਿੱਚ ਪੱਤੀ ਬਾਬਾ ਠੋਕ ਠੋਕ ਪਾ ਲਿਆ।
ਆ ਥੋੜਾ ਤਗੜਾ ਖੋਲੋ, ਮੈਨੂੰ ਪ੍ਰੋਪਰ ਰਿਦਮ ਮਿਲ ਨਹੀਂ ਰਹੀ, ਮੈਨੂੰ ਪ੍ਰੋਪਰ ਰਿਦਮ ਨਹੀਂ ਮਿਲ ਰਹੀ। ਤਬਲਾ ਖੋਲ ਦੇ ਬਣਾਇਆ ਕਿਹਨੇ ਕਢਵਾਇਆ? ਖੋਲੋ, ਤੂੰ ਨੂੰ ਨੱਚਣਾ ਚਾਹੀਦਾ। ਹਾਂ, ਹੁਣ ਬਸ।
ਪੁੱਛਣਾ ਪੁੱਤ ਤੂੰ ਘਰ ਦੀ ਖਾਤਰ ਵੀ ਘਰ ਦੇ ਵਿੱਚ ਕੀ ਨੁਕਸ ਹੈ। ਦੋ ਗੱਲਾਂ ਮੈਂ ਪੁੱਛਣੀਆਂ, ਇੱਕ ਤਾਂ ਇਹਦੇ ਬਾਰੇ, ਇੱਕ ਕੰਨਿਆ ਬਾਰੇ, ਦੋਵੇਂ ਗੱਲਾਂ ਪੁੱਛਣੀਆਂ ਤੇਰੇ ਕੋਲੋਂ, ਠੀਕ ਹੈ? ਇਹ ਵੇਖਣਾ ਵੀ ਘਰ 'ਚ ਕੀ ਨੁਕਸ ਬਣਿਆ ਪਿਆ, ਕੋਈ ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਘਰ 'ਚ ਕਿਸੇ ਨੇ ਕੁਝ ਕਰਤਾ ਤਾਂ ਪਤਾ ਲੱਗੇ, ਜਾਂ ਘਰ 'ਚ ਕੋਈ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ। ਇਹ ਹੀ ਅੱਗੇ ਲਿਆਓ ਬੱਚੇ, ਅੱਗੇ ਲਿਆਓ ਬੱਚੇ ਨੂੰ ਓਏ, ਅੱਗੇ ਲਿਆਓ ਮੇਰੇ ਪੁੱਤ, ਇੱਥੇ ਲਿਆਓ, ਅੱਗੇ ਲਿਆਓ ਇੱਥੇ, ਅੱਗੇ ਲਿਆਓ, ਇੱਥੇ ਲਿਆਓ, ਕੋਈ ਗੱਲ ਨਹੀਂ, ਇੱਥੇ ਲਿਆਓ ਅੱਗੇ।
ਹਾਂਜੀ ਹਾਂਜੀ।
ਹੈਂ, ਇਹ ਬੰਦਾ ਪਰੇਸ਼ਾਨ ਕਰਦਾ ਸੀ ਤੈਨੂੰ?
ਨਹੀਂ ਜੀ, ਇਹ ਤਾਂ ਨਹੀਂ ਕਰਦੇ ਸੀ।
ਹੈਂ, ਹੁਣ ਵਾਲਾ ਕਰਦਾ ਹੈ?
ਇਹ ਬੰਦਾ ਕੋਈ ਪਰੇਸ਼ਾਨ ਨਹੀਂ। ਹਾਂਜੀ ਹਾਂਜੀ।
ਆ ਦਾਰੂ ਪਹਿਲਾਂ ਕਿਹੜਾ ਚਲਾਉਂਦਾ?
ਹੋਣ ਵਾਲਾ ਹੀ ਚੱਲ।
ਹੁਣ ਵਾਲਾ ਹੈ?
ਹਾਂਜੀ ਹਾਂਜੀ
ਪਹਿਲਾਂ ਰੱਬ ਨੇ ਧੱਕਾ ਕਰਤਾ ਤੇਰੇ ਨਾਲ। ਬੋਲ ਕੁੜੀਏ।
ਹਾਂਜੀ
ਹਾਂ, ਕਹਿੰਦਾ ਬਾਬਾ ਨਾ ਗਾਂਹ ਦੀ ਛੱਡਣਾ ਪਛਾਂ ਦੀ। ਬੋਲ ਵੀਰੇ, ਹੁਣ ਬੰਦੇ ਨੂੰ ਵੀ ਦੁਖੀ, ਪੇਕਿਆਂ ਨੂੰ ਵੀ ਦੁਖੀ, ਤੇ ਆ ਜਵਾਕ ਖੜੇ ਆ, ਇਹ ਜਵਾਕਾਂ ਨੂੰ ਵੀ ਦੁਖੀ। ਬੋਲ ਪੁੱਤ ਓਏ, ਰੋ ਨਾ ਮੇਰਾ ਪੁੱਤ, ਕੋਈ ਗੱਲ ਨਹੀਂ, ਰੋਈ ਨਹੀਂ ਹੁੰਦਾ ਮੇਰੀ ਧੀ। ਦਰਬਾਰਾਂ ਤੇ ਆ ਕੇ ਹੱਸੀ ਦਾ ਹੁੰਦਾ। ਆਪਾਂ ਜੋ ਇੱਥੇ ਚੜਾਉਣੇ ਆ ਉਹੀ ਮਿਲਦਾ ਵਾਪਸ ਆਪਾਂ ਨੂੰ। ਇੱਥੇ ਹੱਸ ਕੇ ਜਾਣਾ ਚਾਹੀਦਾ ਤੇ ਸੱਤਰ ਗੁਣਾ ਹਾਸਾ ਮਿਲਦਾ ਵਾਪਸ ਆਪਾਂ ਨੂੰ, ਠੀਕ ਹੈ? ਕਹਿ ਮੁੰਡਾ ਵਾਜੋ। ਫਿਰ ਗੱਲ ਹੋਰ ਦੱਸ ਪੁੱਤ ਮੈਨੂੰ, ਘਰ 'ਚ ਆਵਾਜ਼ ਦਾ ਭੁਲੇਖਾ ਪੈਂਦਾ ਰਿਹਾ ਬੱਚੇ ਹੋਏ?
ਹਾਂਜੀ ਹਾਂਜੀ।
ਹੈ? ਫਿਰ ਜਿਵੇਂ ਘਰੇ ਕੋਈ ਤੁਰਿਆ ਫਿਰਦਾ ਹੁੰਦਾ ਮੈਂ ਭੁਲੇਖਾ ਲੱਗਣਾ, ਫਿਰ ਤੇਰੇ ਸਰੀਰ ਨੂੰ ਇਹ ਝਟਕਾ ਲੱਗਣਾ।
ਹਾਂਜੀ ਲੱਗ ਲੱਗ
ਫਿਰ ਤੂੰ ਮੇਰੀ ਭੈਣ ਹੈ, ਸੁਪਨੇ 'ਚ ਇੱਕ ਬੰਦਾ ਦਿਖਾਈ ਵੀ ਦਿੰਦਾ ਰਿਹਾ, ਇਹ ਕਈ ਰੂਪ ਲੈ ਜਾਂਦਾ ਸੀਗਾ, ਹਨਾ? ਤਾਂ ਉਹੀ ਬੰਦਾ ਤੈਨੂੰ ਖਰਾਬ ਕਰਦਾ, ਉਹੀ ਤੇਰੇ ਘਰ ਵਾਲੇ ਨੂੰ ਖਰਾਬ ਕਰਦਾ।
ਠੀਕ ਹੈ ਬਾਬਾ, ਘਰ ਦਾ ਕਿ ਬਾਹਰ ਦਾ ਜੀ, ਇਹ ਵੀ ਪਤਾ ਲੱਗ।
ਪਰਦੇ ਨਾਲ ਗੱਲ ਪੁੱਛ ਲਿਆ ਕਦੇ ਇੱਥੋਂ, ਮੈਂ ਇੱਕ ਪਾਸੇ ਕਰ ਸੁਣਾ ਓਏ। ਲੈ ਕੁੜੀਏ, ਗੱਦੀ ਜਗਾਉਂਗਾ ਉਦੋਂ ਜਦੋਂ ਤੈਨੂੰ ਤਜਰਬਾ ਵਿਖਾਤਾ, ਜਦੋਂ ਤੈਨੂੰ ਜਮਾਂ ਠੀਕ ਕਰਤਾ, ਉਦੋਂ ਬਾਅਦ ਗੱਦੀ ਚੁਕਾਊਂਗਾ।
ਹਾਂਜੀ ਬਾਬਾ। ਹਾਂਜੀ। ਠੀਕ।
ਮਨਜ਼ੂਰ ਹੈ ਨਾ?
ਹਾਂਜੀ।
ਬਾਕੀ ਗੱਲ ਆਪਾਂ ਭੈਣ ਭਰਾ ਕਰਦੇ ਆਂ ਬਹਿ ਕੇ। ਸੱਚ ਨਾਲ ਮੱਥਾ ਟੇਕੋ ਸੌ ਰੁਪਿਆ ਤੇ ਬਸ। ਨੌਕਰੀ ਦੀ ਖਾਤਰ ਪੁੱਛਣਾ ਹੋਵੇ ਕਿਸੇ ਨੇ, ਆਜੋ ਮੇਰੇ ਪੁੱਤ, ਆਜੋ ਅੱਗੇ ਆਜੋ, ਆਜੋ ਜੀ। ਕਿਹੜਾ ਪਿੰਡ ਆ ਪੁੱਤ ਓਏ?
ਲੰਬੀ
ਦੌੜਾ ਆਪਣਾ ਲੰਬੀ।
ਲੰਬੀ।
ਨੌਕਰੀ ਲੱਗਣਾ ਹੈ, ਦੋਨਾਂ ਨੇ ਸਰਕਾਰੀ ਨੌਕਰੀ ਹੈ। ਕਹਿ ਮੁੰਡੇ ਵਾਜੋ ਓਏ।
ਬੰਗਾ ਦੇ ਰਗੜੇ ਲਾਉਣਾ ਵੇ, ਮੋਜ ਬਾਵਲਾ ਤੇਰੀ, ਬੰਗਾ ਦੇ ਰਗੜੇ ਲਾਉਣਾ ਵੇ, ਮੋਜ ਬਾਵਲਾ ਤੇਰੀ।
ਪੀਰ ਨਿਗਾਹੇ ਨੂੰ ਦੋਨੇ ਮੰਨਦੇ ਹੋ? ਤੁਸੀਂ ਵੀ ਮੰਨਦੇ ਹੋ? ਵਰਦੀ ਵਾਲੀ ਨੌਕਰੀ ਚਾਹੀਦੀ ਪੁੱਤ ਓਏ ਹੈ? ਵਰਦੀ ਵਾਲੀ ਤੁਹਾਨੂੰ ਚਾਹੀਦੀ ਹੈ, ਕੁਰਸੀ ਵਾਲੀ ਤੁਹਾਨੂੰ ਵਰਦੀ ਵਾਲੀ ਹੈ। ਕਹਿ ਮੁੰਡਾ ਵਾਜੋ ਫਿਰ। ਸਵਾ ਸਵਾ ਚਾਰ ਵਜੇ ਬਾਬੇ ਦਰਬਾਰ ਤੇ ਜਾਣਾ, ਠੀਕ ਹੈ? ਬਾਬੇ ਦਰਬਾਰ ਤੇ ਜਾ ਕੇ ਸੁਬਾਹ ਇੱਕ ਲੱਤ ਹੋ ਕੇ ਅਰਦਾਸ ਕਰਦੀ ਵੀ ਲੈ ਬਾਬਾ ਸਾਨੂੰ ਲਵਾ ਨੌਕਰੀ ਤੇ ਪਹਿਲੀ ਤਨਖਾਹ ਤੇਰੇ ਬਾਬੇ ਦੇ ਦਰਬਾਰ ਤੇ ਲਾ ਕੇ ਜਾਵਾਂਗੇ। ਹੈਲੋ, ਠੀਕ ਹੈ ਜੀ। ਠੀਕ ਹੈ, ਇੰਨਾ ਕੰਮ ਕਰਦੇ ਹੋਗੇ ਸੁਬਾਹ। ਬਾਕੀ ਆਪਾਂ ਉੱਥੇ ਮਿਲਾਂਗੇ ਜਿੱਥੇ ਤੁਸੀਂ ਨੌਕਰੀ ਲੱਗ ਗਏ। ਜਿੱਥੇ ਆ ਕੰਮ ਕਰਤਾ, ਕਹਿੰਦਾ ਬਾਬਾ ਜਦੋਂ ਨਵਾਂ ਸਾਲ ਚੜ ਗਿਆ, ਕਹਿੰਦਾ ਨਵਾਂ ਸਾਲ ਤੁਹਾਡੇ ਤੇ ਖੁਸ਼ੀਆਂ ਲੈ ਕੇ ਆਊਗਾ। ਠੀਕ ਹੈ, ਮਨਜ਼ੂਰ ਹੈ ਇੰਨੀ ਕੁ ਗੱਲ? ਸਾਡੇ ਨਾਲ ਮੱਥਾ ਟੇਕੋ ਸੌ ਸੌ ਰੁਪਿਆ ਤੇ ਬਾਕੀ ਅਰਦਾਸ ਬਾਬੇ ਦੇ ਕਰ ਦਿਓ ਜਾ ਕੇ। ਠੀਕ ਹੈ ਰਾਜੂ, ਅੱਗੇ ਆ ਜਾ ਪੁੱਤ। ਚਲੋ ਹੁਕਮ ਮੇਰੇ ਬਾਬੇ ਦਾ। ਕਹਿੰਦਾ ਬਾਬਾ ਘਰੋਂ ਜੀ ਗਿਆ ਹੋਵੇ ਕਿਸੇ ਦਾ ਤੇ ਮੋੜ ਕੇ ਲਿਆਉਣਾ ਹੋਵੇ, ਘਰੋਂ ਕਿਸੇ ਦਾ ਜੀ ਗਿਆ ਹੋਵੇ ਤੇ ਮੋੜ ਕੇ ਲੈ ਕੇ ਆਉਣਾ ਹੋਵੇ। ਲੈ ਵੀ ਸੰਗਤ, ਮੈਂ ਕਿਹਾ ਸੀ ਮੈਂ ਗੱਪ ਮਾਰਨਾ ਧਰ ਕੇ, ਸੱਚ ਕਰਨਾ ਤੁਸੀਂ।
ਹੁਣ ਦੱਸੋ ਵੀ ਮੁਕਤਸਰ ਏਰੀਆ ਕਿਹੜਾ?
ਕੋਟਲੀ ਰੋਡ ਜੀ।
ਕੋਟਲੀ ਰੋਡ ਤੇ ਆ ਹੈ?
ਹਾਂਜੀ।
ਤੁਹਾਡਾ ਦਵਾਈਆਂ ਦਾ ਕੰਮ ਹੈ?
ਹਾਂਜੀ।
ਕਲੀਨਿਕ ਹੈ?
ਹਾਂਜੀ।
ਆਪਦਾ ਹੈ?
ਹਾਂਜੀ।
ਟੀਕੇ ਲਾਉਣੇ ਹੋ?
ਹਾਂਜੀ, ਲੋਕਾਂ ਦੇ।
ਅੱਜ ਕੰਜਰ ਦਾ ਤੇਰੇ ਲੱਗਣਾ ਕਸੂਤਾ ਨਿੱਕੇ ਚੜ ਗਿਆ ਰਹਾ ਕਹਿ ਮੁੰਡਾ ਬਾਬਾ।
ਉਹ ਰਾਜੀ ਹੋਇਆ, ਕਿਆ ਬਾਤ ਹੈ। ਛੱਡ ਜੀ ਨਾ ਕੇ ਅਮੜੀ, ਛੱਡ ਜੀ ਨਾ ਕੇ ਅਮੜੀ, ਮੇਰਾ ਸਿਰ ਤੇ ਸਾਧ ਚੱਲਦਾ। ਛੱਡ ਜੀ ਨਾ ਕੇ ਅਮੜੀ, ਮੇਰਾ ਸਿਰ ਤੇ ਸਾਧ ਚੱਲਦਾ।
ਇਹ ਜਦੋਂ ਇਧਰੋਂ ਬਾਹਰ ਦੀ ਜਾਈਏ, ਮੈਂ ਤੇਰੇ ਘਰੇ ਗਿਆ ਨਹੀਂ। ਆ ਪੁਲ ਪੈਂਦਾ ਹੈ, ਇਹ ਪੁਲ ਬੜਾ ਵੱਡਾ ਨਹੀਂ, ਦਰਮਿਆਨਾ ਜਿਹਾ ਪੁਲ ਹੈ। ਹੈਲੋ, ਆ ਪੁਲ ਦੇ ਸਾਹਮਣੇ ਠੇਕਾ ਹੈ।
ਹਾਂਜੀ ਹਾਂਜੀ।
ਹੈਲੋ, ਹੈ ਇਹ ਠੇਕੇ ਤੋਂ ਇਹ ਆਪਾਂ ਐ ਸਿੱਧੇ ਇੱਧਰ ਨੂੰ ਜਾਵਾਂਗੇ।
ਹਾਂਜੀ ਹਾਂਜੀ।
ਮਰ ਜਾ ਮੁੰਡਾ ਤੈਨੂੰ ਓਏ। ਇਹ ਥੱਲੇ ਢਾਲ ਜੀ ਪੈਂਦੀ ਆ।
ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਲੋਕੀ ਬਾਬਾ ਬਾਬਾ ਆਖਦੇ ਆ, ਸ਼ੇਰ ਦੁਨੀਆ ਚੜਾਈ। ਲੋਕੀ ਬਾਬਾ ਬਾਬਾ ਆਖਦੇ ਆ, ਸ਼ੇਰ ਦੁਨੀਆ ਚੜਾਈ।
ਤੇਰਾ ਗਿਆ ਛੋਟੇ ਪਰਿਵਾਰ ਦਾ ਜੀ, ਠੀਕ ਹੈ?
ਠੀਕ ਹੈ ਜੀ।
ਤੇ ਮਾਲਕ ਕਰੇ ਵੀ ਮੁੜ ਕੇ ਆ ਜੇ ਹੈ, ਪਰ ਹੁਣ ਗਰਾਰੀ ਪੂਰੀ ਫਸੀ ਪਈ ਹੈ, ਹੁਣ ਗਰਾਰੀ ਪੂਰੀ ਫਸੀ ਪਈ ਹੈ। ਹੈਲੋ,
ਕਰ ਦੋ ਮੇਰਾ ਬਾਬਾ।
ਐਵੇਂ ਹੋਇਆ ਪੈਣਾ, ਹੁਣ ਗਰਾਰੀ ਫਸੀ ਪਈ ਹੈ ਨਾ। ਕਹਿੰਦਾ ਬਾਬਾ ਇੱਥੇ ਰੋਕਣ ਵਾਲੇ ਇੱਕ ਨਹੀਂ, ਉਹਦੀ ਸਪੋਰਟ ਕਰਨ ਵਾਲੇ ਹੋਰ ਵੀ ਹੈਗੇ ਆ।
ਠੀਕ ਹੈ ਜੀ।
ਬੋਲ ਵੀਰੇ, ਹੈਗੇ ਆ ਨਾ?
ਠੀਕ ਆ। ਹਾਂ ਹਾਂ।
ਦੋ ਤਾਂ ਜਨਾਨੀਆਂ ਡੰਡੇ ਵਰਗੀਆਂ ਉੱਥੇ।
ਠੀਕ ਹੈ ਜੀ।
ਹੈਲੋ, ਹੈਗੀਆਂ ਨਾ?
ਹਾਂ ਹਾਂ ਹਾਂ।
ਇੱਕ ਬੰਦਾ ਹੈ, ਜਿਹੜਾ ਤੇਰੇ ਰਾਹ ਦਾ ਰੋੜਾ ਬਣਿਆ ਵਾ, ਕਸੂਰ ਕਰਦੇ ਆ ਤੇਰੇ ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹੈਲੋ, ਐਵੇਂ ਆ ਨਾ?
ਓਕੇ। ਸਹੀ ਆ।
ਹੈ, ਗੁੱਸਾ ਤਾਂ ਨਹੀਂ ਕਰਦਾ?
ਠੀਕ ਹੈ ਜੀ।
ਜਿਉਂ ਵਿਆਹ ਕੇ ਲਿਆਂਦੀ ਤੁਹਾਡੀ ਜ਼ਿਆਦੇ ਬਣੀ ਨਹੀਂ, ਹਨਾ?
ਨਹੀਂ ਬਣੀ।
ਕਲੇਸ਼ ਹੀ ਰਿਹਾ ਤੇ ਗਲਤੀ ਤੇਰੀ ਆਪਦੀ ਕੋਈ ਸੀ ਇਹ, ਹਨਾ? ਆ ਕੰਮ ਮੁੰਡਾ ਬੋਲ ਓਏ।
ਆ ਜਾ ਬਾਬਾ।
ਸੁੱਖ ਸ਼ਾਂਤੀ ਨਾਲ ਬਸ।
ਜੇ ਮੈਂ ਤੇਰਾ ਇਹ ਕੰਮ ਕਰ ਦਿਆਂ, ਬੰਦ ਮੁੱਠੀ ਕਰ ਦਿਆਂ,
ਠੀਕ ਹੈ।
ਫੇਰ ਬੋਲ।
ਜੋ ਸਰਦਾ ਬਾਬਾ।
ਮਾਤਾ ਕਾਲਖਾਂ ਦੇ ਜਾਏਗਾ ਪਟਿਆਲੇ?
ਜਾਏ ਆਉਂਗੇ।
ਪੱਕੀ ਗੱਲ ਹੈ? ਮੁੱਕਰ ਨਾ ਜਾਈ। ਮੈਨੂੰ ਕੋਈ ਸੁੱਖ ਨਹੀਂ ਚਾਹੀਦੀ, ਸੁੱਖ ਪਟਿਆਲੇ ਜਾਊਗੀ। ਹੈ ਕਹਿ ਮੁੰਡਾ ਬੋਲੋ।
ਤੇਰੇ ਦਰ ਤੇ ਆਵਾਂ ਜਾਵਾਂ, ਪੈਰ ਛੁੱਟੀ ਨਾ ਪਾਵਾਂ। ਦਰ ਤੇ ਆਵਾਂ ਜਾਵਾਂ, ਪੈਰ ਛੁੱਟੀ ਨਾ ਪਾਵਾਂ। ਤੇਰੇ ਦਰ ਤੇ ਆਵਾਂ ਜਾਵਾਂ, ਪੈਰ ਛੁੱਟੀ ਨਾ ਬਾਬਾ।
ਫੋਟੋ ਹੈਗੀ ਹੈ ਨਾ?
ਹਾਂਜੀ।
ਹੈ ਜਾਣ ਲੱਗਾ ਮੈਨੂੰ ਕੱਲੀ ਫੋਟੋ ਦੇ ਕੇ ਜਾਣੀ, ਪੈਸੇ ਨਹੀਂ ਚਾਹੀਦੇ।
ਹਾਂ।
ਕੱਲੀ ਫੋਟੋ ਦੇ ਕੇ ਜਾਣੀ ਹੈ ਤੇ ਜਿੱਦੇ ਆਪਣੀ ਕਹਾਣੀ ਸੈੱਟ ਹੋ ਗਈ, ਗੱਲ ਸਮਝਦਾ, ਆਪਣੀ ਪਰਦੇ 'ਚ ਗੱਲ ਹੋਈ ਆ, ਉੱਥੇ ਮੇਰੇ ਕੋਲ ਦੋਦੇ ਪਿੰਡ ਆ ਜੀ, ਮਲੋਟ ਦੇ ਨਾਲ ਹੀ ਆ। ਪੈਸੇ ਮੈਨੂੰ ਉੱਥੇ ਵੀ ਨਹੀਂ ਚਾਹੀਦੇ। ਉੱਥੇ ਮਾਈ ਕਾਲਕਾਂ ਦੀ ਸੁੱਖ ਦੱਸ ਦੂੰਗਾ ਤੇ ਮਾਈ ਦੇ ਪਟਿਆਲੇ ਚੜਾ ਜਾ। ਠੀਕ ਹੈ? ਕਰੋ ਕੁੰਡੀ ਮਾਈ ਪਟਿਆਲੇ ਦੀ ਤੇ ਤੁਹਾਡੇ ਪੈਰਾਂ ਪਿੱਛੇ ਕੁੰਡੀ ਪੈ ਗਈ ਪੀਰ ਦੀ। ਮੁੰਡਾ ਬਾਬੇ ਤੋਂ ਸੁਣ, ਜੇ ਮੇਰਾ ਪੀਰ ਤੁਹਾਨੂੰ ਲਾ ਦੇਵੇ ਨੌਕਰੀ ਤੇ, ਜਿੱਦੇ ਨੌਕਰੀ ਲੱਗ ਗਏ ਉੱਥੇ ਪਹਿਲੀ ਤਨਖਾਹ ਬਾਬੇ ਦੇ ਦਰਬਾਰ ਤੇ ਲਾ ਜਾਓਗੇ। ਮੈਨੂੰ ਰੁਪਈਆ ਵੀ ਨਹੀਂ ਚਾਹੀਦਾ, ਨਾ ਅੱਜ ਚਾਹੀਦਾ ਨਾ ਫੇਰ ਚਾਹੀਦਾ। ਹੈ ਕੀ ਕਰ
ਐਵੇਂ ਤਾਂ ਨਹੀਂ, ਐਵੇਂ ਤਾਂ ਨਹੀਂ ਲੋਕੀ ਬਾਬਾ ਬਾਬਾ ਆਖਦੇ, ਗੁੱਸੇ ਵਿੱਚ ਦੀਆਂ ਚੜਾਈ ਲੋਕੀ ਬਾਬਾ ਬਾਬਾ ਆਖਦੇ, ਗੁੱਸੇ ਵਿੱਚ ਦੀਆਂ ਚੜਾਈ।
ਤੇਰਾ ਗਿਆ ਛੋਟੇ ਪਰਿਵਾਰ ਦਾ ਜੀ, ਠੀਕ ਹੈ?
ਠੀਕ ਹੈ।
ਤੇ ਮਾਲਕ ਕਰੇ ਵੀ ਮੁੜ ਕੇ ਆ ਜੇ ਹੈ, ਪਰ ਹੁਣ ਗਰਾਰੀ ਪੂਰੀ ਫਸੀ ਪਈ ਹੈ।
ਹੁਣ ਗਰਾਰੀ ਪੂਰੀ ਫਸੀ ਪਈ ਐ। ਹੈਲੋ,
ਕਰ ਦੋ ਮੇਰਾ ਬਾਬਾ।
ਐਵੇਂ ਹੋਇਆ ਪੈਣਾ, ਹੁਣ ਗਰਾਰੀ ਫਸੀ ਪਈ ਐ ਨਾ। ਕਹਿੰਦਾ ਬਾਬਾ ਇੱਥੇ ਰੋਕਣ ਵਾਲੇ ਇੱਕ ਨਹੀਂ, ਉਹਦੀ ਸਪੋਰਟ ਕਰਨ ਵਾਲੇ ਹੋਰ ਵੀ ਹੈਗੇ ਆ।
ਠੀਕ ਹੈ ਜੀ।
ਬੋਲ ਵੀਰੇ, ਹੈਗੇ ਆ ਨਾ?
ਠੀਕ ਆ। ਹਾਂ ਹਾਂ।
ਦੋ ਤਾਂ ਜਨਾਨੀਆਂ ਡੰਡੇ ਵਰਗੀਆਂ ਉੱਥੇ।
ਠੀਕ ਹੈ ਜੀ।
ਹੈਲੋ, ਹੈਗੀਆਂ ਨਾ?
ਹਾਂ ਹਾਂ ਹਾਂ।
ਇੱਕ ਬੰਦਾ ਜਿਹੜਾ ਤੇਰੇ ਰਾਹ ਦਾ ਰੋੜਾ ਬਣਿਆ ਵਾ, ਕਸੂਰ ਕਰਦੇ ਆ ਤੇਰੇ ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹੈਲੋ, ਐਵੇਂ ਆ ਨਾ?
ਓਕੇ। ਸਹੀ ਆ।
ਹੈ ਗੁੱਸਾ ਤਾਂ ਨਹੀਂ ਕਰਦਾ?
ਠੀਕ ਹੈ।
ਜਿਉਂ ਵਿਆਹ ਕੇ ਲਿਆਂਦੀ ਤੁਹਾਡੀ ਜ਼ਿਆਦੇ ਬਣੀ ਨਹੀਂ ਹਨਾ, ਕਲੇਸ਼ ਹੀ ਰਿਹਾ ਤੇ ਗਲਤੀ ਤੇਰੀ ਆਪਦੀ ਕੋਈ ਸੀ ਇਹ, ਹਨਾ?
ਨਹੀਂ ਬਣੀ।
ਆ ਕੰਮ ਮੁੰਡਾ ਬੋਲ ਓਏ।
ਆ ਜਾ ਬਾਬਾ।
ਸੁੱਖ ਸ਼ਾਂਤੀ ਨਾਲ ਬਸ।
ਜੇ ਮੈਂ ਤੇਰਾ ਇਹ ਕੰਮ ਕਰ ਦਿਆਂ, ਬੰਦ ਮੁੱਠੀ ਕਰ ਦਿਆਂ,
ਠੀਕ ਹੈ।
ਫੇਰ ਬੋਲ।
ਜੋ ਸਰਦਾ ਬਾਬਾ।
ਮਾਤਾ ਕਾਲਖਾਂ ਦੇ ਜਾਏਗਾ ਪਟਿਆਲੇ, ਪੱਕੀ ਗੱਲ ਹੈ?
ਜਾਏ ਆਉਂਗੇ।
ਮੁੱਕਰ ਨਾ ਜਾਈ, ਮੈਨੂੰ ਕੋਈ ਸੁੱਖ ਨਹੀਂ ਚਾਹੀਦੀ, ਸੁੱਖ ਪਟਿਆਲੇ ਜਾਊਗੀ। ਹੈ ਕਹਿ ਮੁੰਡਾ ਬੋਲ ਓਏ।
ਤੇਰੇ ਦਰ ਤੇ ਆਵਾਂ ਜਾਵਾਂ ਮੈਂ ਪੈਰ ਜੁੱਤੀ ਨਾ ਪਾਵਾਂ, ਦਰ ਤੇ ਆਵਾਂ ਜਾਵਾਂ ਮੈਂ ਪੈਰ ਜੁੱਤੀ ਨਾ ਪਾਵਾਂ, ਤੇਰੇ ਦਰ ਤੇ ਆਵਾਂ ਜਾਵਾਂ ਮੈਂ ਪੈਰ ਜੁੱਤੀ ਨਾ ਬਾਬਾ।
ਫੋਟੋ ਹੈਗੀ ਆ ਨਾ?
ਹਾਂ ਜੀ।
ਹੈ ਜਾਣ ਲੱਗਾ ਮੈਨੂੰ ਕੱਲੀ ਫੋਟੋ ਦੇ ਕੇ ਜਾਣੀ, ਪੈਸੇ ਨਹੀਂ ਚਾਹੀਦੇ, ਕੱਲੀ ਫੋਟੋ ਦੇ ਕੇ ਜਾਣੀ ਹੈ।
ਹਾਂ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਤੇ ਜਿੱਦੇ ਆਪਣੀ ਕਹਾਣੀ ਸੈੱਟ ਹੋ ਗਈ, ਗੱਲ ਸਮਝਦਾ, ਆਪਣੀ ਪਰਦੇ 'ਚ ਗੱਲ ਹੋਈ ਆ, ਉਹਦੇ ਮੇਰੇ ਕੋਲ ਦੋਦੇ ਪਿੰਡ ਆ ਜੀ, ਮਲੋਟ ਦੇ ਨਾਲ ਹੀ ਆ। ਪੈਸੇ ਮੈਨੂੰ ਉਹਦੇ ਵੀ ਨਹੀਂ ਚਾਹੀਦੇ, ਉਹਦੇ ਮਾਈ ਕਾਲਕਾਂ ਦੀ ਸੁੱਖ ਦੱਸ ਦੂੰਗਾ ਤੇ ਮਾਈ ਦੇ ਪਟਿਆਲੇ ਚੜਾ ਜਾ। ਠੀਕ ਹੈ? ਕਰੋ ਕੁੰਡੀ ਮਾਈ ਪਟਿਆਲੇ ਦੀ, ਤੇ ਤੁਹਾਡੇ ਪੈਰਾਂ ਪਿੱਛੇ ਕੁੰਡੀ ਪੈ ਗਈ ਪੀਰ ਦੀ।